ਸਲੋ ਸਲੋ ਕੀਤਾ ਜੇ ਸੈਕਸ ਤੇ
ਹੂੰ।
ਮਨਾ ਕੀਤਾ ਸੀ ਤੈਨੂੰ?
ਹੈਂ?
ਲੱਗੀ ਸੀ ਮੂੰਹ ਚ ਪਾਉਣ ਲੱਗੇ, ਬਾਪੂ ਖੜਾ ਸੀ ਮਗਰ, ਤੇ ਮੈਂ ਤੈਨੂੰ ਕਹੀ ਜਾਂਦਾ ਕੈਮਰੇ ਲੱਗੇ ਕੈਮਰੇ, ਤੂੰ ਧਿਆਨ ਨਹੀਂ, ਥੋੜਾ ਜਿਹਾ ਧਿਆਨ ਰੱਖਿਆ ਕਰ, ਕੈਮਰੇ ਕੂਮਰੇ ਲੱਗੇ ਹੁੰਦੇ ਸੀ। ਸੈਕਸ ਪਹਿਲਾਂ ਦੱਸ ਕਿਵੇਂ ਲੱਗਿਆ ਤੈਨੂੰ? ਕਿਸਾਂ ਕੁਸਾਂ ਕਰਦੀ, ਮਜ਼ੇ ਜਿਹੇ ਨਾਲ ਕਰਦੇ। ਹੁਣ ਆਪਾਂ ਗੱਲ ਸੁਣ, ਸੋਮਵਾਰ ਜਾਂ ਮੰਗਲਵਾਰ ਆਪਾਂ ਠਾਠ ਤੇ ਮਿਲਣਾ ਹੁਣ। ਹੁਣ ਕੰਟਰੋਲ ਨਹੀਂ ਹੋਣਾ ਮੇਰੇ ਤੋਂ, ਮੈਂ ਤੇ ਤੈਨੂੰ ਦੱਸਦਾ। ਜੇ ਤੂੰ ਨਾ ਜੇ ਤੂੰ ਨਾ ਮਿਲੀ ਨਾ
ਕੋਈ ਗੱਲ ਨਹੀਂ। ਹੂੰ। ਹੂੰ।
ਤੇ ਮੈਂ ਤੈਨੂੰ ਚੱਕ ਕੇ ਲੈ ਜਾਣਾ। ਬਾਕੀ ਹੁਣ ਗੱਲ ਰਹੀ ਪਿਆਰ ਦੀ, ਤੇ ਪਿਆਰ ਇੰਨਾ ਰੱਜ ਕੇ ਕਰਨਾ ਨਾ, ਤੇ ਹੁਣ ਤਾਂ ਸ਼ੁਰੂਆਤ ਤਾਂ ਹੋ ਹੀ ਗਈ ਆ ਹਨਾ, ਹੁਣ ਤਾਂ ਇੰਨਾ ਟਾਈਮ ਵੇਟ ਵੀ ਨਹੀਂ ਕਰਨੀ ਪੈਣੀ। ਸੁਣ ਰਹੀ?
ਹਾਂਜੀ ਬਈ।
ਤਾਂ ਮਜ਼ਾ ਇੰਨਾ ਆਊਗਾ ਨਾ ਤੈਨੂੰ ਤੰਗ ਕਰਨ ਦਾ, ਤੇਰੇ ਨਾਲ ਪੈਣ ਦਾ।